ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਰੂਰ ਸਿੰਘ ਕਿਸਾਨ ਲਾਈਫ ਪਿੰਡਾਂ, ਸਵਾਗਤ ਹੈ ਤੁਹਾਡਾ। ਤੇ ਅੱਜ ਆਪਣਾ ਚੱਲੇ ਆ ਬਾਬੇ ਬੁੱਢੇ ਸਾਹਿਬ ਮੇਲਾ। ਤੇ ਆਪਣਾ ਲੱਭੂ ਵੀਰ ਨੇ ਤੇ ਆਪਣੇ ਵੀਰ ਚੱਲੇ ਟਰਾਲੀ ਬਾਬੇ ਲੈ ਕੇ ਚੱਲੇ ਆ। ਵੀਰ ਨੇ ਟਰੈਕਟਰ ਟਰਾਲੀ ਤਿਆਰ ਕੀਤਾ। ਮੇਲਾ ਦਿਖਾਉਂਦੇ ਆ, ਬਾਬੇ ਬੁੱਢੇ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਬਾਰਿਸ਼ ਤੁਹਾਨੂੰ ਸਿਰ ਦੱਸਿਆ ਬਹੁਤ ਜ਼ਿਆਦਾ ਹੋਈ ਆ, ਮੌਸਮ ਅੱਜ ਠੰਡਾ ਹੋ ਗਿਆ। ਉਹ ਫਸਲਾਂ ਆਪਣੀਆਂ ਵੱਢੀਆਂ ਗਈਆਂ, ਕੁਛ ਆਪਣੀਆਂ ਰਹਿ ਗਈਆਂ, ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਬਾਬੇ ਬੁੱਢੇ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਚੱਲੇ ਆ। ਤੇ ਦਿਆਲ ਭੜੰਗ ਪਿੰਡ ਅੰਮ੍ਰਿਤਸਰ ਜ਼ਿਲ੍ਹੇ 'ਚ ਸੰਦਾਂ ਦਾ ਮਸ਼ਹੂਰ ਆ, ਉਹ ਤੁਹਾਨੂੰ ਸੰਦ ਵੀ ਦਿਖਾਉਂਦੇ ਗਾੜੀ ਅੱਡੇ ਤੇ। ਇਹ ਅੱਡਾ ਦਿਆਲ ਭੜੰਗ ਦਾ ਸੰਦਾਂ ਦਾ ਮਸ਼ਹੂਰ ਆ। ਇੱਥੇ ਆਪਣੇ ਤਵੇ, ਟਰਾਲੇ ਤੇ ਸੁਪਰ ਸੀਡਰ ਤੇ ਹੱਲਾਂ ਸਾਰਾ ਕੁਝ ਬਣਦਾ ਤੇ ਬਹੁਤ ਦੂਰ ਤੱਕ ਮਸ਼ਹੂਰੀ ਆ। ਅੱਡਾ ਦਿਆਲ ਭੜੰਗ ਦਾ ਇਸ ਟਾਈਮ ਬਹੁਤ ਜ਼ਿਆਦਾ ਮਸ਼ਹੂਰ ਆ। ਕੋਈ ਗੱਲ ਪਿੱਛੋਂ ਮੁੜਨਾ। ਧੰਨਵਾਦ, thank you ਜੀ, ਕੋਈ ਗੱਲ ਨਹੀਂ। ਦੱਸਤਾ ਪ੍ਰਧਾਨ ਮੁੱਛਾਂ ਨੂੰ ਵੱਟ ਦਿੰਦਾ। ਆਹ ਕੱਲ੍ਹ ਤੁਹਾਨੂੰ ਦਿਖਾਇਆ ਸੀ ਬਲੌਗ 'ਚ ਆਪਣੇ ਵੀ ਅਚਾਨਕ ਹੀ ਰਾਤ ਹਨੇਰ ਤੂਫਾਨ ਆਇਆ ਤੇ ਵੇਖੋ ਫਸਲਾਂ ਸਾਰੀਆਂ ਵਿਛ ਗਈਆਂ। ਹਾਲੇ ਸਤਾਰਾਂ ਅਠਾਰਾਂ ਨੇ ਫਲ ਨਹੀਂ ਲਿਆ ਤੇ ਇਹਦਾ ਵੈਰਾਈਟੀ ਦਾ ਬਹੁਤ ਜ਼ਿਆਦਾ ਇੱਕ ਨੁਕਸਾਨ ਹੋਇਆ। ਜਿਹੜੀਆਂ ਪਰਮਲਾਂ ਸੀ ਉਹ ਵੀ ਅੱਧੀਆਂ ਆਪਣੀਆਂ ਲੇਟ ਗਈਆਂ, ਭਾਵੇਂ ਫਲ ਲੈ ਕੇ ਡਿੱਗੀਆਂ ਆ, ਪਰ ਨੁਕਸਾਨ ਉਹਨਾਂ ਦਾ ਵੀ ਜ਼ਿਆਦਾ ਆਹ। ਸੋਲਾਂ ਬਾਨਵੇਂ ਬਾਰਿਸ਼ ਜ਼ਿਆਦਾ ਕਾਰਨ ਉਖੜ ਗਏ ਕਿਸਾਨ ਜਿਹੜੇ ਲੇਟ ਵਢਾਏ ਆ। ਅਤੇ ਦਰਖਤ ਵੇਖੋ ਕਿਸ ਤਰ੍ਹਾਂ ਆਪਣੇ ਪੱਟੇ ਗਏ ਆ। ਝੱਖੜ ਜ਼ਿਆਦਾ ਇੱਥੋਂ ਇੱਥੋਂ ਸ਼ੁਰੂ ਹੋਇਆ, ਇੱਧਰੋਂ ਡੇਰੇ ਵੱਲੋਂ ਆਇਆ, ਰਮਦਾਸ ਵੱਲੋਂ ਹੀ ਰਾਤ, ਅਤੇ ਬਾਸਮਤੀਆਂ ਤਾਂ ਪੂਰੀ ਤਰ੍ਹਾਂ ਵਿਛ ਗਈਆਂ। ਅਤੇ ਗਾੜੀ ਆ ਤੁਹਾਨੂੰ ਕਮਾਦ ਦਿਖਾਉਣ ਲੱਗਾ। ਕਮਾਦ ਵੀ ਐਕਾਂ ਪਹਿਲੀ ਵਾਰ ਵੇਖੇ ਐਕਾਂ ਆਪਣੇ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਹੈ। ਕਮਾਦ ਵੀ ਉਖੜ ਗਿਆ, ਦੇਖੋ ਕਮਾਦ ਵੀ ਟਾਂਡੇ ਭੰਨ ਆਇਆ, ਸਾਰਾ ਕੁਝ ਤੋੜ ਗਿਆ। ਬੜੀ ਬੜੀ ਸੇਵਾ ਪੰਜਾਬ 'ਚ। ਵੇਖੋ ਬਾਬੇ ਬੁੱਢੇ ਦੇ ਸਾਹਿਬ ਰਾਹ ਸਾਫ਼ ਕਰਦੇ ਆ। ਰਾਤੀ ਬਾਰਿਸ਼ ਹੋ ਗਈ ਅਚਾਨਕ ਜ਼ਿਆਦੀ, ਰਸਤਾ ਬਹੁਤ ਖਰਾਬ ਆ, ਪਰ ਸੇਵਾਦਾਰ ਬਹੁਤ ਜ਼ਿਆਦਾ ਲੱਗੇ ਆ। ਬਾਬੇ ਬੁੱਢੇ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਵੀਰ ਬਹੁਤ ਮਿਹਨਤ ਕਰਦੇ ਆ।
ਗਰਮ ਗਰਮ ਚਾਹ ਵੇਸਣ।
ਚਾਹ ਤੇ ਵੇਸਣ ਜੋ।
ਗੱਡੀਆਂ ਸਾਈਡ ਤੇ ਲਾ ਕੇ ਚਾਹ ਜ਼ਰੂਰ ਛਕ ਕੇ ਜਾਇਓ।
ਪਕੌੜੇ ਵਾਲੇ, ਪਕੌੜੇ ਵਾਲੇ ਗਾੜੀ। ਓ ਵਾਹਿਗੁਰੂ ਵਾਹਿਗੁਰੂ। ਇਹ ਆਪਣਾ ਪਹਿਲਾ ਗੁਰਦੁਆਰਾ ਸਰਨ ਸਾਹਿਬ ਆ ਗਿਆ, ਗੁਰੂ ਅਮਰਦਾਸ ਜੀ। ਅੰਦਰ ਕੋਚ ਸਾਹਿਬ ਦਾ ਮੱਥਾ ਟੇਕ ਕੇ ਸੰਗਤਾਂ ਸੰਗਤਾਂ ਵਿੱਚ ਪੂਰਾ ਜੋਸ਼ ਆ ਤੇ ਹੋਸ਼ ਆ। ਬਾਬਾ ਬੁੱਢੇ ਸਾਹਿਬ ਦੀ ਕਿਰਪਾ ਨਾਲ ਦਰਸ਼ਨ ਕਰਨ ਆਈਆਂ ਸੰਗਤਾਂ, ਵੇਖੋ ਮੇਲਾ ਭਰਿਆ। ਇੱਥੇ ਛਬੀਲ ਦੇ ਲੰਗਰ ਲੱਗੇ ਸੀ ਤੇ ਐਤਕਾਂ ਆਹ ਨਵਾਂ ਟ੍ਰੈਂਡ ਬੜਾ ਵੇਖਣ ਨੂੰ ਮਿਲਿਆ, ਜਿਹੜਾ ਭਾਈ ਨੇ ਪਰਨਾ ਬੱਧਾ, ਵੇਖੋ ਐਨਕਾਂ। ਇਹਨਾਂ ਵੀਰਾਂ ਨੂੰ ਮੈਂ ਪੁੱਛਿਆ ਤੇ ਆਂਹਦੇ ਵੀਰ ਜੀ ਇਹ ਸਾਰਾ ਗਾਂ ਦਾ ਧਿਆਨ ਰੱਖਦੇ ਆ। ਤੇ ਵੀ ਕੁਝ ਇਹ ਗੱਲ। ਸਾਢੇ ਸੱਤ ਵਜੇ ਤੇ ਤੁਰੇ ਆ ਤੇ ਦੋ ਵੱਜ ਗਏ ਢਾਈ, ਤੇ ਮੈਨੂੰ ਲੱਗਦਾ ਪੰਜ ਵਜੇ ਤੇ ਮੱਥਾ ਟੇਕਿਆ ਜਾਣਾ ਹਨਾ, ਤੇ ਸਾਡੀ ਹੋਣੀ ਦਸ ਵਜੇ ਵਾਪਸੀ, ਗਿਆਰਾਂ ਵਜੇ। ਸਾਡੇ ਜਾਣ ਹੀ ਦੇ ਆ ਤੇ ਸਾਢੇ ਤਿੰਨ ਚਾਰ ਵੱਜ ਚਲੇ ਆ। ਜਾਮ ਬਹੁਤ ਜ਼ਿਆਦਾ ਲੱਗਿਆ। ਉਹ ਉਹ ਵੱਡੇ ਆਪਣਾ ਲਾਲੀ ਵੀਰ ਵਸਾਉਣਾ, ਉਹ ਹੱਥ ਮਾਰੀ।
ਲਓ ਜੀ, ਬਾਬੇ ਬੁੱਢੇ ਸਾਹਿਬ ਦੇ ਸਥਾਨ ਤੇ ਪਹੁੰਚ ਗਏ ਹਾਂ ਤੇ ਰੌਣਕਾਂ ਪੂਰੀਆਂ ਲੱਗੀਆਂ ਨੇ, ਬਹੁਤ ਸੋਹਣੀਆਂ ਸਜਾਵਟਾਂ ਹੋਈਆਂ ਨੇ।
ਆ ਗਿਆ ਮਗਰ ਵੇ। ਬਹੁਤ ਸੋਹਣੇ ਆਉਂਦੇ।
ਦਰਸ਼ਨ ਕਰਦੇ ਨੇ ਸਾਰੇ। ਅੰਦਰੋਂ ਵੀ ਬਹੁਤ ਸੋਹਣੀ ਸਜਾਵਟ ਹੋਈ ਆ, ਅੰਦਰੋਂ ਵੀ ਦਰਸ਼ਨ ਬਹੁਤ ਸੋਹਣੇ ਕੀਤੇ ਬਾਬਾ ਜੀ ਦੇ। ਤੇ ਆਪਣੇ ਦੋ ਦੋ ਘੰਟੇ ਆਪਣੇ ਲੱਗ ਗਏ।
ਐਤਕਾਂ ਮੌਸਮ ਦਾ ਵੀ ਬਹੁਤ ਵਧੀਆ ਰਿਹਾ, ਗਰਮੀ ਘੱਟ ਸੀ ਕਿਉਂਕਿ ਰਾਤੀ ਬਾਰਿਸ਼ ਹੋ ਗਈ। ਲਾਈਨਾਂ 'ਚ ਲਾ ਕੇ ਮਿੱਸੇ ਪ੍ਰਸਾਦੇ ਸਾਰੇ ਲੈਂਦੇ ਸੀ। ਇੱਥੇ ਆਪਣਾ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਤੋਂ ਵਰ ਮਿਲਿਆ ਸੀ ਅਤੇ ਪੁੱਤਰਾਂ ਦੀ ਦਾਤ ਮਿਲਦੀ ਆ। ਇੱਥੇ ਲੱਸ ਲੱਸੀ, ਮਿੱਸੇ ਪ੍ਰਸਾਦੇ ਅਤੇ ਪਿਆਜ਼ ਆਪਣਾ ਬਾਬਾ ਜੀ ਨੂੰ ਸਾਰਿਆਂ ਨੂੰ ਦਿੰਦੇ ਅਤੇ ਆਪਣੀਆਂ ਝੋਲੀਆਂ ਭਰ ਦਿੰਦੇ। ਵੇਖੋ, ਇੱਥੇ ਸੰਗਤਾਂ ਨੇ ਕੋਲਡ ਡਰਿੰਕ ਦੇ ਲੰਗਰ ਲਾਏ ਆ। ਵੀਰ ਦੂਰੋਂ ਦੂਰੋਂ ਆ ਕੇ ਸੇਵਾ ਕਰਨ ਦੇ ਆ ਅਤੇ ਬਹੁਤ ਸ਼ਰਧਾ ਨਾਲ ਸੇਵਾ ਕੀਤੀ ਵੀਰਾਂ ਨੇ ਅਤੇ ਬਾਬੇ ਬੁੱਢੇ ਸਾਹਿਬ ਦਾ ਮੇਲਾ ਵੇਖਣ ਦਾ ਆਨੰਦ ਆ ਗਿਆ।
ਅੱਧੀ ਆਪਣੇ ਘਰਾਂ ਨੂੰ ਮੁੜੀ ਜਾਂਦੀ ਆ, ਅੱਧੀ ਆਉਂਦੀ ਆ। ਇਹ ਵੇਲੇ ਇਹ ਰਸ਼ ਘਟ ਗਿਆ ਸ਼ਾਮਾਂ ਨੂੰ।
ਮੇਲਾ ਤਿੰਨ ਦਿਨ ਬਾਬਾ ਜੀ ਦਾ ਰਹਿੰਦਾ ਆ, ਪੰਜ ਤੇ ਛੇ ਤੇ ਸੱਤ ਨੂੰ। ਆਪਾਂ ਫਿਰ ਛੇ ਤਰੀਕ ਨੂੰ ਗਏ ਸੀ ਅਤੇ ਰਾਤ ਨੂੰ ਵਾਪਸ ਆ ਰਹੇ ਸੀ ਅਤੇ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ, ਸੰਗਤਾਂ 'ਚ ਪੂਰਾ ਉਤਸ਼ਾਹ ਆ, ਰਾਤ ਨੂੰ ਵੀ ਅਤੇ ਦਿਨੇ ਵੀ। ਦਸ ਵਜੇ ਦਾ ਟਾਈਮ ਹੋ ਗਿਆ ਸੀ ਅਤੇ ਫਿਰ ਵੀਰਾਂ ਨੂੰ ਆਪਾਂ ਕਿਹਾ ਵੀ ਇੱਥੇ ਹੁਣ ਆਖਰੀ ਲੰਗਰ ਛਕ ਲਓ ਅਤੇ ਸੰਗਤਾਂ ਨੇ ਬੜੇ ਪਿਆਰ ਨਾਲ ਲੰਗਰ ਛਕਿਆ ਅਤੇ ਖੂਬ ਆਨੰਦ ਮਾਣਿਆ ਮੇਲੇ ਦਾ। ਅਤੇ ਹੋਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ। Thank you ਜੀ। ਫੇਰ ਮਿਲਦੇ ਤੁਹਾਨੂੰ ਸਵੇਰੇ ਨਵੇਂ ਬਲੌਗ ਨਾਲ। ਰੱਬ ਰਾਖਾ।